ਹੁਣ ਗੱਲਬਾਤ ਕਰ ਲੈਂਦੇ ਹਾਂ ਫਰੀਮਾਊਂਟ ਗੁਰਦੁਆਰਾ ਸਾਹਿਬ ਦੇ ਵੱਲੋਂ ਹਿੰਦੂ ਅਮਰੀਕਨ ਫਾਊਂਡੇਸ਼ਨ ਬਾਰੇ ਇੱਕ ਵੱਡੀ ਸ਼ਿਕਾਇਤ ਜਿਹੜੀ ਹੈ ਉਹ ਪਿਛਲੇ ਦਿਨੀ ਕੀਤੀ ਗਈ ਹੈ। ਇਹ ਉਹੀ ਸੰਸਥਾ ਹੈਗੀ ਹੈ ਜਿਸ ਨੇ ਗੁਰਦੁਆਰਿਆਂ ਦੇ ਉੱਤੇ ਡਰੱਗ ਤੇ ਹੋਰ ਹਥਿਆਰਾਂ ਵਾਲੇ ਇਲਜ਼ਾਮ ਜਿਹੜੇ ਸਨ ਲਗਾਏ ਸਨ।
ਕੈਲੀਫੋਰਨੀਆ ਦੀਆਂ ਤੇ ਹੋਰ ਜਿਹੜੀਆਂ ਸਰਕਾਰੀ ਸੰਸਥਾਵਾਂ, ਉਹਨਾਂ ਨੂੰ ਇੱਕ ਲੈਟਰ ਲਿਖਿਆ ਸੀਗਾ ਵੀ ਜਿਹੜਾ ਫਰੀਮਾਊਂਟ ਗੁਰਦੁਆਰਾ ਇਹ ਟੈਰਰਿਜ਼ਮ ਦਾ ਅੱਡਾ ਤੇ ਡਰੱਗਸ ਦਾ ਅੱਡਾ ਹੈਗਾ। ਉਹਦੇ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਹੋਰ ਗੁਰੂ ਘਰਾਂ ਤੇ ਜਾਂ ਸਿੱਖ ਪਤਵੰਤਿਆਂ ਤੇ, ਖਾਸ ਕਰਕੇ ਜਿਹੜੇ ਨੈਨਦੀਪ ਸਿੰਘ ਆ, ਨੌਜਵਾਨਾਂ ਦੀ ਜੈਕਾਰਾ ਮੂਵਮੈਂਟ ਚਲਾ ਰਹੇ ਹੈਗੇ ਆ, ਉਹ ਤੇ ਹੋਰ ਕੁਝ ਸੰਸਥਾਵਾਂ, ਉਹਨਾਂ ਤੇ ਦੋਸ਼ ਲਾਇਆ ਸੀਗਾ ਵੀ ਇਹ ਟੈਰਰਿਜ਼ਮ ਨੂੰ ਵਧਾਵਾ ਹੈਗੇ ਆ ਜਿਹੜੇ ਦੇ ਰਹੇ ਹੈਗੇ ਆ। ਸੋ ਫਰੀਮਾਊਂਟ ਗੁਰਦੁਆਰੇ ਵੱਲੋਂ ਹੁਣ ਇੱਕ ਵੱਡੀ ਲਾਅ ਫਰਮ ਆ ਜਿਹੜੀ, ਉਹਨੂੰ ਹਾਇਰ ਕਰਕੇ ਡਿਪਾਰਟਮੈਂਟ ਆਫ ਜਸਟਿਸ ਨੂੰ ਲੈਟਰ ਲਿਖਿਆ ਗਿਆ ਵੀ ਹਿੰਦੂ ਅਮਰੀਕਨ ਫਾਊਂਡੇਸ਼ਨ ਦੀਆਂ ਸਰਗਰਮੀਆਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਇਹ ਇੱਕ ਨਾਰਮਲ ਸੰਸਥਾ ਤੋਂ ਵੱਧ ਕੇ ਭਾਰਤ ਦੇ ਜਿਹੜੇ ਹੈਗੇ ਆ ਏਜੰਟ ਦੇ ਤੌਰ ਤੇ ਵਰਕ ਕਰ ਰਹੀ ਹੈਗੀ ਹੈ।
ਹੁਣ ਗੱਲਬਾਤ ਕਰ ਲੈਂਦੇ ਹਾਂ ਫਰੀਮਾਊਂਟ ਗੁਰਦੁਆਰਾ ਸਾਹਿਬ ਦੇ ਵੱਲੋਂ ਹਿੰਦੂ ਅਮਰੀਕਨ ਫਾਊਂਡੇਸ਼ਨ ਬਾਰੇ ਇੱਕ ਵੱਡੀ ਸ਼ਿਕਾਇਤ ਜਿਹੜੀ ਹੈ ਉਹ ਪਿਛਲੇ ਦਿਨੀ ਕੀਤੀ ਗਈ ਹੈ। ਇਹ ਉਹੀ ਸੰਸਥਾ ਹੈਗੀ ਹੈ ਜਿਸ ਨੇ ਗੁਰਦੁਆਰਿਆਂ ਦੇ ਉੱਤੇ ਡਰੱਗ ਤੇ ਹੋਰ ਹਥਿਆਰਾਂ ਵਾਲੇ ਇਲਜ਼ਾਮ ਜਿਹੜੇ ਸਨ ਲਗਾਏ ਸਨ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਵਾਪਰਿਆ ਹੈਗਾ ਇੱਥੇ?
ਹਾਂਜੀ, ਪਿਛਲੇ ਸਾਲ ਸਤੰਬਰ ਜਾਂ ਅਕਤੂਬਰ ਵਿੱਚ ਜਿਹੜਾ ਹੈਗਾ ਸੈਕਰਾਮੈਂਟੋ ਬੀ ਇੱਕ ਵੱਡਾ ਅਖਬਾਰ ਹੈਗਾ ਉੱਥੋਂ ਦਾ ਲੋਕਲ, ਉਹਨਾਂ ਨੇ ਇੱਕ ਰਿਪੋਰਟ ਛਾਪੀ ਸੀ ਵੀ ਇੱਕ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਹੈ, HAF, ਜਿਹੜੀ ਅਮਰੀਕਾ 'ਚ ਆਪਰੇਟ ਕਰਦੀ ਹੈਗੀ ਆ, ਉਹਨੇ ਜਿਸ ਤਰ੍ਹਾਂ ਹੈਗਾ ਵੀ ਉੱਥੋਂ ਦੀਆਂ ਕੈਲੀਫੋਰਨੀਆ ਦੀਆਂ ਤੇ ਹੋਰ ਜਿਹੜੀਆਂ ਸਰਕਾਰੀ ਸੰਸਥਾਵਾਂ, ਉਹਨਾਂ ਨੂੰ ਇੱਕ ਲੈਟਰ ਲਿਖਿਆ ਸੀਗਾ ਵੀ ਜਿਹੜਾ ਫਰੀਮਾਊਂਟ ਗੁਰਦੁਆਰਾ ਇਹ ਟੈਰਰਿਜ਼ਮ ਦਾ ਅੱਡਾ ਤੇ ਡਰੱਗਸ ਦਾ ਅੱਡਾ ਹੈਗਾ। ਉਹਦੇ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਹੋਰ ਗੁਰੂ ਘਰਾਂ ਤੇ ਜਾਂ ਸਿੱਖ ਪਤਵੰਤਿਆਂ ਤੇ, ਖਾਸ ਕਰਕੇ ਜਿਹੜੇ ਨੈਨਦੀਪ ਸਿੰਘ ਆ, ਨੌਜਵਾਨਾਂ ਦੀ ਜੈਕਾਰਾ ਮੂਵਮੈਂਟ ਚਲਾ ਰਹੇ ਹੈਗੇ ਆ, ਉਹ ਤੇ ਹੋਰ ਕੁਝ ਸੰਸਥਾਵਾਂ, ਉਹਨਾਂ ਤੇ ਦੋਸ਼ ਲਾਇਆ ਸੀਗਾ ਵੀ ਇਹ ਟੈਰਰਿਜ਼ਮ ਨੂੰ ਵਧਾਵਾ ਹੈਗੇ ਆ ਜਿਹੜੇ ਦੇ ਰਹੇ ਹੈਗੇ ਆ। ਇਸ ਸਮੇਂ ਦੌਰਾਨ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ FBI ਦੇ ਆਫੀਸਰਾਂ ਨਾਲ ਜਿਹੜੀ ਹੈਗੀ ਆ ਉਹ ਗੱਲ ਕਰਦੀ ਰਹੀ ਹੈਗੀ ਆ। ਜਿਹੜੀ ਕੈਲੀਫੋਰਨੀਆ ਦੀ ਉੱਥੇ ਜਿਹੜੀਆਂ ਕਾਉਂਟੀਜ਼ ਦੀ ਪੁਲਿਸ ਹੈਗੀ ਆ, ਉਹਨਾਂ ਦੇ ਅਫਸਰਾਂ ਦੇ ਸੈਮੀਨਾਰ ਲਾਉਂਦੀ ਰਹੀ ਹੈਗੀ ਆ। ਉਹਨਾਂ ਨੂੰ ਇਹ ਦੱਸਦੀ ਰਹੀ ਹੈਗੀ ਆ ਵੀ ਜਿਹੜੇ ਸਿੱਖ ਨੇ ਉਹ ਟੈਰਰਿਜ਼ਮ 'ਚ ਜਾਂ ਹੋਰ ਡਰੱਗ ਮਨੀ ਵਿੱਚ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਉਹਦੇ ਵਿੱਚ ਸ਼ਾਮਲ ਆ। ਸੋ ਸਿੱਖਾਂ ਬਾਰੇ FBI ਦੀ ਜਾਂ ਲੋਕਲ ਅਥਾਰਟੀਜ਼ ਦੀ ਕੀ ਨੀਤੀ ਹੋਵੇ, ਇਹਦੇ ਬਾਰੇ ਇਨਫਲੂਐਂਸ ਕਰ ਰਹੀ ਸੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਹੈਗੀ ਆ। ਸੋ ਉਹ ਜਿਹੜੀਆਂ ਜਦੋਂ ਖਬਰਾਂ ਬਾਹਰ ਆਈਆਂ, ਵੱਡੇ ਆਰਟੀਕਲ ਆਏ ਵੀ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰ ਰਹੀ ਹੈਗੀ ਆ, ਗੁਰੂ ਘਰਾਂ ਬਾਰੇ ਇਸ ਤਰ੍ਹਾਂ ਬੋਲਿਆ ਜਾ ਰਿਹਾ, ਤਾਂ ਕਿਉਂਕਿ ਜਿਹੜਾ ਟਾਰਗੇਟ ਹੈਗਾ ਫਰੀਮਾਊਂਟ ਗੁਰਦੁਆਰਾ ਸਾਹਿਬ ਸੀਗਾ, ਸੋ ਫਰੀਮਾਊਂਟ ਗੁਰਦੁਆਰੇ ਵੱਲੋਂ ਹੁਣ ਇੱਕ ਵੱਡੀ ਲਾਅ ਫਰਮ ਆ ਜਿਹੜੀ, ਉਹਨੂੰ ਹਾਇਰ ਕਰਕੇ ਡਿਪਾਰਟਮੈਂਟ ਆਫ ਜਸਟਿਸ ਨੂੰ ਲੈਟਰ ਲਿਖਿਆ ਗਿਆ ਵੀ ਹਿੰਦੂ ਅਮਰੀਕਨ ਫਾਊਂਡੇਸ਼ਨ ਦੀਆਂ ਸਰਗਰਮੀਆਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਇਹ ਇੱਕ ਨਾਰਮਲ ਸੰਸਥਾ ਤੋਂ ਵੱਧ ਕੇ ਭਾਰਤ ਦੇ ਜਿਹੜੇ ਹੈਗੇ ਆ ਏਜੰਟ ਦੇ ਤੌਰ ਤੇ ਵਰਕ ਕਰ ਰਹੀ ਹੈਗੀ ਆ। ਵੀ ਹੁਣ ਇਹ ਦੇਖਿਆ ਜਾਵੇ ਆਇਆ ਉਹ ਇੱਕ ਨਾਰਮਲ ਜਾਂ ਚੈਰੀਟੇਬਲ ਸੰਸਥਾ ਹੈਗੀ ਆ ਜਾਂ ਉਹ ਫੋਰਨ ਏਜੰਟ ਹੈਗੀ ਆ, ਕਿਉਂਕਿ ਕਿਸੇ ਕਿਸੇ ਨਾਰਮਲ ਚੈਰੀਟੇਬਲ ਸੰਸਥਾ ਵੱਲੋਂ FBI ਦੇ ਅਫਸਰਾਂ ਦੀਆਂ ਮੀਟਿੰਗਾਂ ਲੈਣੀਆਂ ਜਾਂ ਪੁਲਿਸ ਅਫਸਰਾਂ ਦੇ ਸੈਮੀਨਾਰ ਕਰਾਉਣੇ ਔਰ ਉਹਨਾਂ ਨੂੰ ਇਹ ਦੱਸਣਾ ਵੀ ਤੁਸੀਂ ਸਿੱਖਾਂ ਬਾਰੇ ਕੀ ਨੀਤੀ ਅਪਣਾਉਣੀ ਹੈਗੀ ਆ, ਇਹ ਇੱਕ ਫੋਰਨ ਏਜੰਟ ਵਾਲੀਆਂ ਐਕਟੀਵਿਟੀਜ਼ ਹੈਗੀਆਂ। ਸੋ ਅਮਰੀਕਾ ਵਿੱਚ ਲਾਅ ਇਹ ਹੈਗਾ ਵੀ ਜੇ ਤੁਸੀਂ ਕਿਸੇ ਕੰਟਰੀ ਲਈ, ਹੋਰ ਵਿਦੇਸ਼ੀ ਕੰਟਰੀ ਲਈ ਕੰਮ ਕਰਨਾ ਹੈਗਾ, ਤਾਂ ਤੁਹਾਨੂੰ ਲੀਗਲੀ ਉੱਥੇ ਰਜਿਸਟਰ ਹੋਣਾ ਪੈਂਦਾ ਹੈ। ਸੋ ਇੱਕ ਰਜਿਸਟ੍ਰੇਸ਼ਨ ਚਾਹੀਦੀ ਹੈਗੀ ਆ ਫੋਰਨ ਏਜੰਟ ਦੇ ਤੌਰ ਤੇ ਵੀ we are working on behalf of this country as foreign agent, we lobbying firm ਦੇ ਤੌਰ ਤੇ। ਸੋ ਚੈਰੀਟੇਬਲ ਫਰਮ ਤੇ ਲੌਬਿੰਗ ਫਰਮ ਵਿੱਚ ਫਰਕ ਹੈਗਾ ਕਾਨੂੰਨੀ ਤੌਰ ਤੇ। ਸੋ ਹੁਣ ਇਹ ਡਾਇਰੈਕਟਰ ਜਿਹੜੇ ਡਾਇਰੈਕਟੋਰੇਟ ਆਫ ਜਸਟਿਸ ਹੈਗਾ, ਡਿਪਾਰਟਮੈਂਟ ਆਫ ਜਸਟਿਸ, ਉਹਨੂੰ ਫਰੀਮਾਊਂਟ ਗੁਰਦੁਆਰਾ ਸਾਹਿਬ ਨੇ ਲੈਟਰ ਲਿਖਿਆ ਆਪਣੇ ਲੀਗਲ ਫਰਮ ਨੂੰ ਜਿਹੜਾ ਹਾਇਰ ਕਰਕੇ ਵੀ ਇਹਦੀਆਂ ਐਕਟੀਵਿਟੀਜ਼ ਤੇ ਦੇਖਿਆ ਜਾਵੇ ਤੇ ਉਹਦੀ ਫੰਡਿੰਗ ਫਿਰ ਕਿੱਥੋਂ ਆਉਂਦੀ ਹੈਗੀ ਆ, ਵੀ ਆਇਆ ਉਹ ਭਾਰਤ ਸਰਕਾਰ ਇਨਡਾਇਰੈਕਟਲੀ ਫੰਡ ਕਰਦੀ ਹੈਗੀ ਆ ਜਾਂ ਇਹਨਾਂ ਦੀ ਆਪਣੀ ਫੰਡਿੰਗ ਆ, ਆਇਆ ਉਹ ਰਜਿਸਟਰ ਹੈਗੇ ਆ ਫੋਰਨ ਏਜੰਟ ਲਈ ਜਾਂ ਨਹੀਂ। ਸੋ ਇਹਦੇ ਬਾਰੇ ਜਿਹੜਾ ਹੈਗਾ ਹੁਣ ਅੱਗੇ ਇਨਵੈਸਟੀਗੇਸ਼ਨ ਹੋਏਗੀ ਤੇ ਫਿਰ ਜਿਹੜਾ ਡਿਪਾਰਟਮੈਂਟ ਉਹ ਕੋਈ ਫੈਸਲਾ ਲਵੇਗਾ।
ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੀ, ਜਿਨ੍ਹਾਂ ਦੇ ਕਿ ਸੰਘਰਸ਼ ਦੇ ਉੱਤੇ ਜਿਹੜੀ ਕਿਤਾਬ ਹੈ ਉਸ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕਰਕੇ ਜਿਹੜਾ ਹੈ ਪਿਛਲੇ ਦਿਨੀ ਉਸ ਨੂੰ ਰਿਲੀਜ਼ ਜਿਹੜਾ ਹੈ ਕੀਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਇਸ ਕਿਤਾਬ ਦੇ ਵਿੱਚ ਹੈ?
ਹਾਂ, ਜਿਹੜੀ ਸਰਦਾਰ ਅਜਮੇਰ ਸਿੰਘ ਨੇ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਬਾਰੇ ਪੰਜਾਬੀ ਵਿੱਚ ਕਿਤਾਬ ਲਿਖੀ ਸੀ, ਉਹਦਾ ਹੀ ਅਨੁਵਾਦ ਕੀਤਾ ਗਿਆ ਹੈ ਨਾ।
ਜੀ ਜੀ।
ਸੋ 2-2.5 ਸਾਲ ਪਹਿਲਾਂ ਸਰਦਾਰ ਅਜਮੇਰ ਸਿੰਘ ਨੇ ਸਰਦਾਰ ਜਸਵੰਤ ਸਿੰਘ ਖਾਲੜਾ ਬਾਰੇ ਜਿਹੜੀ ਕਿਤਾਬ ਲਿਖੀ ਸੀਗੀ, ਸੋ ਉਹਦੇ ਬਾਰੇ ਹੁਣ ਜਿਹੜੇ ਇੰਗਲਿਸ਼ ਆਇਆ ਡਾਰਕਨੈਸ ਡਿਫਾਈਡ ਇੰਗਲਿਸ਼ ਵਰਸ਼ਨ ਆ। ਸੋ ਸਰਦਾਰ ਅਜਮੇਰ ਸਿੰਘ ਜੀ, ਸੋ ਖਾਲੜਾ ਪਰਿਵਾਰ ਦੇ ਹੋਰ ਮੈਂਬਰ ਤੇ ਸਰਦਾਰ ਕਿਰਪਾਲ ਸਿੰਘ ਰੰਧਾਵਾ, ਉਹਨਾਂ ਦੇ ਘਰੋਂ ਬੀਬੀ ਜੀ ਔਰ ਰਜੀਵ ਸਿੰਘ ਰੰਧਾਵਾ ਜਿਹੜੇ ਕਿ ਖਾਲੜਾ ਸਾਹਿਬ ਦੇ ਕੇਸ ਵਿੱਚ ਮੁੱਖ ਗਵਾਹ ਸੀ ਔਰ ਜਿਹੜੇ ਖਾਲੜਾ ਸਾਹਿਬ ਦਾ ਸੱਜਾ ਹੱਥ ਆ ਜਿਹੜੇ ਮੰਨੇ ਜਾਂਦੇ ਹੈਗੇ, ਸੋ ਉਹਨਾਂ ਸਾਰਿਆਂ ਨੇ, ਸੋ ਦਲ ਖਾਲਸਾ ਵੱਲੋਂ ਭਾਈ ਕੰਵਰਪਾਲ ਸਿੰਘ ਜੀ ਜਾਂ ਅਜੇਪਾਲ ਸਿੰਘ ਬਰਾੜ ਜਿਹੜੇ ਮਿਸਲ ਸਤਲੁਜ ਵੱਲੋਂ ਤੇ ਹੋਰ ਪਤਵੰਤੇ ਸੱਜਣ ਆ ਜਿਹੜੇ ਉਹ ਆਏ ਸੀ। ਸੋ ਇੰਗਲਿਸ਼ ਵਿੱਚ ਤਾਂ ਕਿ ਜਿਹੜੇ ਜਿਹੜੇ ਨਾਨ ਪੰਜਾਬੀ ਸਪੀਕਰਸ ਨੇ, ਖਾਸ ਕਰਕੇ ਵਿਦੇਸ਼ਾਂ ਵਿੱਚ ਰਹਿੰਦੇ ਸਿੱਖ ਨੌਜਵਾਨ ਨੇ, ਉਹਨਾਂ ਨੂੰ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਕਮਾਈ, ਘਾਲਣਾ, ਉਹਨਾਂ ਦੀ ਰਾਜਨੀਤੀ ਔਰ ਉਹਨਾਂ ਨੇ ਜੋ ਕਾਰਜ ਕਰਿਆ ਹਿਊਮਨ ਰਾਈਟਸ ਤੇ ਉਹ ਤੇ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਆ ਉਹਦੇ ਪਿੱਛੇ ਕਾਰਨਾਂ ਦੀ ਜਿਹੜੀ ਜਾਣਕਾਰੀ ਹੈਗੀ ਆ ਉਹ ਦੇਣ ਬਾਰੇ ਸਾਰਾ ਕੁਝ। ਸੋ ਉਹ ਇੰਗਲਿਸ਼ ਵਰਸ਼ਨ ਆ, ਉਹਦੀ ਟਰਾਂਸਲੇਸ਼ਨ ਆ ਜਿਹੜੀ ਕਰਵਾ ਲਈ ਗਈ ਹੈ ਸਰਦਾਰ ਅਜਮੇਰ ਸਿੰਘ ਦੀ ਕਿਤਾਬ ਦੀ। ਸੋ ਉਹ ਹੁਣ ਨਾਨ ਪੰਜਾਬੀ ਸਪੀਕਿੰਗ ਜਿਹੜੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਸਪੁਰਦ ਕੀਤੀ ਗਈ ਹੈ। ਸੋ ਉਹਨਾਂ ਨੂੰ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਰਾਜਨੀਤੀ ਦਾ ਪਤਾ ਲੱਗੇਗਾ। ਸੋ ਇਕੱਲੇ ਹਿਊਮਨ ਰਾਈਟਸ ਵਰਕਰ ਨਹੀਂ ਸੀ ਉਹ, ਬਹੁਤ ਆਪਾਂ ਕਹਿ ਸਕਦੇ ਆ ਵੀ ਸੁਹਿਰਦ ਰਾਜਨੀਤੀਵਾਨ, ਸਿੱਖ ਰਾਜਨੀਤੀ ਨੂੰ ਨਵੀਆਂ ਲੀਹਾਂ ਦੇਣ ਵਾਲੇ ਤੇ ਨਵੀਂ ਦਿਸ਼ਾ ਦੇਣ ਵਾਲੇ ਇੱਕ ਸੁਹਿਰਦ ਜਿਹੜੇ ਹੈਗੇ ਆ ਸਿਧਾਂਤਕਾਰ ਸੀਗੇ। ਸੋ ਉਹਨਾਂ ਦਾ ਸਿਰਫ ਹਿਊਮਨ ਰਾਈਟਸ ਤੱਕ ਉਹਨਾਂ ਨੂੰ ਸੀਮਿਤ ਨਾ ਕਰਿਆ ਜਾਵੇ। ਭਵਿੱਖ ਦੀ ਸਿੱਖ ਰਾਜਨੀਤੀ ਵਿੱਚ ਜੇ ਉਹ ਜਿੰਦਾ ਰਹਿੰਦੇ ਤਾਂ ਉਹਨਾਂ ਨੇ ਜਿਹੜੀਆਂ ਵੱਡੀਆਂ ਕੰਟਰੀਬਿਊਸ਼ਨ ਕਰਨੀਆਂ ਸੀਗੀਆਂ, ਉਹਦੇ ਬਾਰੇ ਵੀ ਕਿਤਾਬ ਵਿੱਚ ਦੱਸਿਆ ਗਿਆ ਹੈ।
ਜੀ, ਬਿਲਕੁਲ ਜੀ।